ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਸ ਕਰਦੇ ਹਾਂ ਆਪ ਸਾਰੇ ਸੱਜਣ ਚੜ੍ਹਦੀ ਕਲਾ ਵਿੱਚ ਹੋਵੋਗੇ। ਥੋੜ੍ਹੇ ਦਿਨ ਪਹਿਲਾਂ ਦੀ ਨਾ ਇੱਕ ਘਟਨਾ ਹੈ, ਤੇ ਜਦੋਂ ਮੈਂ ਉਸ ਘਟਨਾ ਬਾਰੇ ਪੜ੍ਹਿਆ ਤਾਂ ਮੇਰੇ ਮਨ ਤੇ ਬੜਾ ਅਸਰ ਜਿਹਾ ਪਿਆ ਉਹਦਾ। ਮੈਨੂੰ ਬੜਾ ਦੁਖਦਾਈ ਉਹ ਘਟਨਾ ਲੱਗੀਆਂ। ਥੋੜ੍ਹੇ ਦਿਨ ਪਹਿਲਾਂ ਹੀ 12ਵੀਂ ਜਮਾਤ ਦੇ ਜਿਹੜੇ ਆ ਉਹ ਨਤੀਜੇ ਆਏ, result ਆਏ ਆ। ਤੇ ਇੱਧਰ ਮਾਝੇ ਦੇ ਵਿੱਚ ਦੋ ਪਿੰਡ ਪੈਂਦੇ ਆ ਜਿੱਥੇ ਇਹ ਘਟਨਾਵਾਂ ਹੋਈਆਂ ਵਾ। ਇੱਕ ਤਾਂ ਹਰਮਨਪ੍ਰੀਤ ਸਿੰਘ ਸਪੁੱਤਰ ਗੁਰਨਾਮ ਸਿੰਘ, ਸੰਗਤਪੁਰ ਪਿੰਡ ਦੇ ਰਹਿਣ ਵਾਲੇ, ਤੇ ਹਰਮਨਪ੍ਰੀਤ ਸਿੰਘ ਜਿਹੜਾ ਕਿ ਨਵਾਂ ਨੰਗਲ ਦੇ ਇੱਕ ਨਿੱਜੀ ਸਕੂਲ ਦੇ ਵਿੱਚ ਪੜ੍ਹਦਾ ਸੀ, ਉਹਦੇ 12ਵੀਂ ਜਮਾਤ ਵਿੱਚੋਂ 61% ਨੰਬਰ ਆਏ। ਤੇ 61% ਨੰਬਰ ਆਉਣ ਤੇ ਹੀ ਉਹ ਇਸ ਗੱਲ ਨੂੰ ਬੜਾ ਸਦਮੇ ਦੇ ਵਿੱਚ ਲੈ ਗਿਆ ਕਿ ਮੇਰੇ ਨੰਬਰ ਬਹੁਤ ਘੱਟ ਆਏ ਆ, ਤੇ ਆਪਣੇ ਆਪ ਨੂੰ ਫਾਹ ਲਾ ਕੇ ਉਹਨੇ ਆਪਣੀ ਜਿਹੜੀ ਜੀਵਨ ਦੀ ਸਾਰੀ ਜਿਹੜੀ ਰਾਸ ਲੀਲਾ ਹੈ ਉਹ ਖਤਮ ਕਰ ਦਿੱਤੀ, ਆਪਣਾ ਜੀਵਨ ਹੀ ਖਤਮ ਕਰ ਦਿੱਤਾ ਫਾਹ ਲਾ ਕੇ ਕਿ ਮੇਰੇ ਨੰਬਰ ਘੱਟ ਆਏ, ਹਾਲਾਂਕਿ 61% ਨੰਬਰ ਆਏ ਸੀ। ਤੇ ਦੂਸਰੀ ਘਟਨਾ ਵਾ ਫਤਿਹਗੜ੍ਹ ਚੂੜੀਆਂ ਦੇ ਨਾਲ ਹੀ ਇੱਕ ਨੇੜੇ ਪਿੰਡ ਹੈ, ਉਸ ਪਿੰਡ ਦੇ ਰਹਿਣ ਵਾਲੇ ਅਮਰਵੀਰ ਸਿੰਘ ਸਪੁੱਤਰ ਰੁਪਿੰਦਰ ਸਿੰਘ, ਬੱਚੇ ਨੂੰ 12ਵੀਂ ਜਮਾਤ ਵਿੱਚੋਂ ਨੰਬਰ ਘੱਟ ਆਏ ਤੇ ਪਿਓ ਪੁੱਤ ਵਿੱਚ ਇਸੇ ਗੱਲ ਤੋਂ ਥੋੜ੍ਹੀ ਜਿਹੀ ਨੋਕ ਝੋਕ ਹੋਈ। ਨੋਕ ਝੋਕ ਹੁੰਦਿਆਂ ਉਹ ਗੱਲ ਵੱਧਦੀ ਗਈ, ਝਗੜਾ ਵਧਿਆ, ਦੋਵੇਂ ਪਿਓ ਪੁੱਤ ਇੱਕ ਦੂਜੇ ਦੇ ਹੱਥੀਂ ਪਏ ਤੇ ਘਰ ਦੇ ਵਿੱਚ ਲਾਇਸੈਂਸੀ ਜਿਹੜਾ ਉਹਨਾਂ ਦੇ ਹਥਿਆਰ ਪਏ ਸੀ, ਦੋਵਾਂ ਪਿਓ ਪੁੱਤਾਂ ਨੇ ਇੱਕ ਦੂਜੇ ਦੇ ਉੱਪਰ ਗੋਲੀਆਂ ਚਲਾਈਆਂ। ਪਿਓ ਦੇ ਗੋਲੀ ਵੱਜੀ, ਪਿਓ ਦੀ ਥਾਂ ਹੀ ਮੌਤ ਹੋ ਗਈ ਤੇ ਪੁੱਤ ਦੇ ਅਮਰਵੀਰ ਸਿੰਘ, ਜਿਹਨੇ ਅਜੇ 12ਵੀਂ ਦੇ ਪੇਪਰ ਦਿੱਤੇ ਹੀ ਹੈ, ਤਾਂ ਉਹਦੇ ਵੀ ਗੋਲੀ ਲੱਗੀ, ਉਹ ਇਸ ਟਾਈਮ ਹਸਪੀਟਲ ਦੇ ਵਿੱਚ ਦਾਖਲ ਹੈ। ਇਹ 13-14 ਤਰੀਕ ਦੀਆਂ ਘਟਨਾਵਾਂ, 2-3 ਦਿਨ ਪਹਿਲਾਂ ਦੀਆਂ। ਤਾਂ ਮੈਂ ਜਦੋਂ ਇਹ ਦੋ ਘਟਨਾਵਾਂ ਬਾਰੇ ਪੜ੍ਹਿਆ ਅਖਬਾਰ ਦੇ ਵਿੱਚ ਅੱਜ, ਤਾਂ ਮੇਰੇ ਮਨ ਤੇ ਸਵੇਰ ਦਾ ਹੀ ਇਹਦਾ ਬੜਾ ਅਸਰ ਜਿਹਾ ਪਿਆ। ਤਾਂ ਮੈਂ ਇਹ ਵੀਡੀਓ ਤਾਂ ਬਣਾਉਣ ਲੱਗਾ ਵਾਂ ਕਿ ਥੋੜ੍ਹਾ ਜਿਹਾ ਇਸ ਗੱਲ ਨੂੰ ਸਮਝਣ ਦਾ ਯਤਨ ਕਰੀਏ। ਜਿਹੜੀ ਇਹ ਪੜ੍ਹਾਈ ਹੁੰਦੀ ਹੈ, ਜਿਹੜੀ ਇਹ ਵਿੱਦਿਆ ਵਾ ਨਾ, ਇਹਨੂੰ ਬੋਝ ਨਾ ਬਣਾਈਏ ਆਪਣੇ ਸਿਰ ਤੇ। ਸਾਡੀ ਸਭ ਤੋਂ ਵੱਡੀ ਕਮੀ ਪਤਾ ਕੀ ਹੈ? ਕਿ ਅਸੀਂ ਪੜ੍ਹਾਈ ਨੂੰ, ਅਸੀਂ ਵਿੱਦਿਆ ਨੂੰ ਬੋਝ ਬਣਾ ਲਿਆ ਆਪਣੇ ਮਨ ਦੇ ਉੱਪਰ। ਤੇ ਜਦੋਂ ਤੁਸੀਂ ਉਸ ਚੀਜ਼ ਨੂੰ ਬੋਝ ਬਣਾ ਲਓਗੇ ਨਾ, ਉਹ ਫਿਰ ਤੁਹਾਨੂੰ ਕਾਮਯਾਬੀ ਨਹੀਂ ਦੇ ਸਕਦੀ। ਪੜ੍ਹਾਈ ਜਿਹੜੀ ਹੈ, ਵਿੱਦਿਆ ਜਿਹੜੀ ਹੈ, ਇਹ ਜੀਵਨ ਦੇ ਵਿੱਚ ਚਲੋ ਅੱਗੇ ਵਧਣ ਵਾਸਤੇ ਜ਼ਰੂਰੀ ਵੀ ਹੈ। ਸੰਸਾਰ ਦੇ ਵਿੱਚ ਵਿਚਰਨ ਵਾਸਤੇ, ਬੌਧਿਕ ਤਲ ਤੇ ਤੁਹਾਡੇ ਵਿਕਾਸ ਵਾਸਤੇ ਵਿੱਦਿਆ ਬਹੁਤ ਜ਼ਰੂਰੀ ਹੈ, ਪੜ੍ਹਨੀ ਚਾਹੀਦੀ ਹੈ। ਇਹ ਨਹੀਂ ਕਿ ਪੜ੍ਹਨੀ ਹੀ ਨਹੀਂ ਹੈ, ਪਰ ਇਹਨੂੰ ਇੱਕ ਬੋਝ ਦੇ ਤੌਰ ਤੇ ਨਹੀਂ ਵੇਖਣਾ ਚਾਹੀਦਾ। ਜ਼ਿੰਦਗੀ ਦੇ ਵਿੱਚ ਜਿੱਤ ਤੇ ਹਾਰ ਵਾਸਤੇ ਆਪਣੇ ਬੱਚਿਆਂ ਨੂੰ ਤਿਆਰ ਕਰੋ।
ਮਾਪਿਆਂ ਦੀ ਸਭ ਤੋਂ ਵੱਡੀ ਇਸ ਟਾਈਮ ਗਲਤੀ ਇਹ ਹੈ, ਅਸੀਂ ਬੱਚਿਆਂ ਦੇ ਗਲ ਦੇ ਵਿੱਚ ਅੰਗੂਠਾ ਦੇ ਛੱਡਦੇ ਹਾਂ ਕਿ ਨਹੀਂ, ਤੂੰ ਪੜ੍ਹ ਹੀ ਪੜ੍ਹ, ਤੈਨੂੰ ਇੰਨੇ ਮਾਰਕਸ ਆਉਣੇ ਚਾਹੀਦੇ ਆ, ਤੈਨੂੰ ਵੱਧ ਤੋਂ ਵੱਧ ਨੰਬਰ ਆਉਣੇ ਚਾਹੀਦੇ। ਸਭ ਤੋਂ ਵੱਡੀ ਗਲਤੀ ਇੱਥੇ ਕਰਦੇ। ਬੱਚਿਆਂ ਦੇ ਮਨ ਤੇ ਉਸ ਚੀਜ਼ ਦਾ ਬੋਝ ਪੈ ਜਾਂਦਾ, ਭਾਰ ਪੈ ਜਾਂਦਾ ਵਾ, ਤੇ ਜਿਹੜੀ ਚੀਜ਼ ਭਾਰ ਥੱਲੇ ਦੱਬ ਹੀ ਜਾਂਦੀ ਹੈ, ਫਿਰ ਉਹ ਕੋਈ ਕਿਰਿਆ ਕੀ ਕਰੂਗੀ? ਉਹ ਫਿਰ ਕੁਝ ਕਰਨ ਦੇ ਯੋਗ ਨਹੀਂ ਰਹਿ ਜਾਂਦੀ। ਹਾਂ, ਉਹਨਾਂ ਨੂੰ ਮੋਟੀਵੇਟ ਕਰੋ ਕਿ ਹਾਂ ਬੱਚੇ, ਧੀਏ, ਪੁੱਤਰ, ਵੀਰ, ਭੈਣ, ਭਰਾ, ਇਹ ਵਿੱਦਿਆ ਜ਼ਰੂਰੀ ਹੈ, ਤੂੰ ਥੋੜ੍ਹੀ ਮਿਹਨਤ ਕਰ, ਥੋੜ੍ਹਾ ਜਿਹਾ ਅਭਿਆਸ ਕਰਿਆ ਕਰ, ਲਰਨਿੰਗ ਕਰਿਆ ਕਰ, ਬਿਲਕੁਲ ਹੀ ਇਹਨੂੰ ਛੱਡ ਨਾ, ਸਮਝਾਉਣਾ ਵੀ ਹੈ, ਪਰ ਉਹਨੂੰ ਭਾਰ ਨਾ ਬਣਾਓ ਤੁਸੀਂ। ਤੁਸੀਂ ਇੱਕ ਗੱਲ ਨੋਟ ਕਰਿਓ, ਅੱਜ ਸਾਰੇ ਆਪਣੇ ਪੰਜਾਬ ਦੇ ਵਿੱਚੋਂ ਕਿੰਨੇ ਹਰੇਕ ਘਰ ਪਰਿਵਾਰ 'ਚ, ਰਿਸ਼ਤੇਦਾਰਾਂ 'ਚ ਕੋਈ ਨਾ ਕੋਈ ਬਾਹਰ ਬੈਠਾ, ਕਿਸੇ ਨੂੰ ਵੀ ਪੁੱਛ ਕੇ ਦੇਖ ਲਿਓ। ਵਿਦੇਸ਼ ਦੇ ਵਿੱਚ ਬਾਹਰਲੇ ਜਿੰਨੇ ਵੀ ਇਹ ਕੰਟਰੀਆਂ ਵਾ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਤੁਸੀਂ ਹੈਰਾਨ ਹੋਵੋਗੇ ਕਿ ਉਹ ਬੱਚਿਆਂ ਨੂੰ ਫੇਲ ਹੋਣ ਤੇ ਉਹ ਕਹਿੰਦੇ ਕੋਈ ਗੱਲ ਹੀ ਨਹੀਂ ਹੈ। ਜੇ ਕਿਸੇ ਬੱਚੇ ਦੇ ਮਾਰਕਸ ਘੱਟ ਆਉਂਦੇ ਆ ਜਾਂ ਕੋਈ ਬਿਲਕੁਲ ਹੀ ਫੇਲ ਵੀ ਹੋ ਜਾਂਦਾ ਵਾ ਨਾ, ਤਾਂ ਉਹ ਫੇਲ ਹੋਣ ਨੂੰ ਕੋਈ ਵੱਡੀ ਗੱਲ ਨਹੀਂ ਸਮਝਦੇ, ਇਸ਼ੂ ਨਹੀਂ ਬਣਾਉਂਦੇ। ਉਹ ਕਹਿੰਦੇ ਫਿਰ ਕੀ ਹੈ, ਨੰਬਰ ਘੱਟ ਹੋ ਗਏ। ਉੱਥੇ ਬੰਦੇ ਨੂੰ, ਬੱਚੇ ਨੂੰ ਜ਼ਿੰਦਗੀ ਵਿੱਚ ਕਾਮਯਾਬ ਹੋਣ ਦਾ ਜਿਹੜਾ ਵਾ ਨਾ ਉਹ ਗੁਣ ਦਿੱਤਾ ਜਾਂਦਾ ਕਿ ਹਾਂ, ਜ਼ਿੰਦਗੀ 'ਚ ਕਾਮਯਾਬ ਹੋਣਾ ਵਾ, ਤੂੰ ਕਾਮਯਾਬ ਹੋਣ ਵਾਸਤੇ ਕੋਈ ਨਾ ਕੋਈ ਉੱਦਮ ਕਰ। ਬੱਚਿਆਂ ਨੂੰ ਇਹ ਸਮਝਾਇਆ ਜਾਂਦਾ ਵਾ। ਜੇ ਨੰਬਰ ਘੱਟ ਆ ਜਾਂਦੇ, ਉੱਥੇ ਗ੍ਰੇਡ ਦਿੱਤੇ ਜਾਂਦੇ, ਉਹ ਤੁਹਾਡੇ ਕੋਲ A grade, B grade, C grade, ਹਨਾ, ਥੋੜ੍ਹੇ ਗ੍ਰੇਡ ਘੱਟ ਹੋ ਜਾਂਦੇ, ਪਰ ਉੱਥੇ ਕਿਸੇ ਨੂੰ ਫੇਲ ਨਹੀਂ ਕੀਤਾ ਜਾਂਦਾ ਕਿ ਬੱਚਾ ਕਿਤੇ ਬਹੁਤਾ ਬੌਧਿਕ ਤੌਰ ਤੇ ਜਾਂ ਡਿਪਰੈਸ਼ਨ 'ਚ ਨਾ ਚਲਾ ਜਾਵੇ, ਮਾਈਂਡਲੀ ਅਪਸੈਟ ਨਾ ਹੋ ਜਾਵੇ ਕਿ ਮੇਰੇ ਨੰਬਰ ਘੱਟ ਹੈ, ਮਾਰਕਸ ਘੱਟ ਹੈ। ਉੱਥੇ ਬੱਚਿਆਂ ਨੂੰ ਸਿੱਖਿਆ ਇਦਾਂ ਦੀ ਦਿੱਤੀ ਜਾਂਦੀ ਹੈ, ਉਹਨਾਂ ਨੂੰ ਟ੍ਰੇਨਡ ਇਸ ਤਰੀਕੇ ਨਾਲ ਕੀਤਾ ਜਾਂਦਾ ਕਿ ਉਹ ਇਸ ਚੀਜ਼ ਨੂੰ ਬੋਝ ਨਾ ਸਮਝਣ। ਤਾਂ ਮੈਂ ਸਾਰੇ ਮਾਪਿਆਂ ਨੂੰ ਇਹ ਵੀਡੀਓ ਦੇ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਇਸ ਗੱਲ ਨੂੰ ਬੋਝ ਨਾ ਬਣਾਓ ਬੱਚਿਆਂ ਦੇ ਸਿਰਾਂ ਤੇ, ਬੱਚਿਆਂ ਦੇ ਮਨਾਂ ਤੇ। ਪੜ੍ਹਾਈ, ਵਿੱਦਿਆ ਬਹੁਤ ਜ਼ਰੂਰੀ ਹੈ। ਵਿੱਦਿਆ ਪੜ੍ਹ ਕੇ ਅਸੀਂ ਕਾਮਯਾਬ ਵੀ ਹੋ ਸਕਦੇ ਹਾਂ, ਪਰ ਇੱਥੇ ਕਈ ਐਸੇ ਵੀ ਤੁਰੇ ਫਿਰਦੇ ਆ ਜਿਨ੍ਹਾਂ ਕੋਲੇ ਵਿੱਦਿਆ ਬਹੁਤ ਹੈ, ਡਿਗਰੀਆਂ ਲੈ ਕੇ ਤੁਰੇ ਫਿਰਦੇ ਆ, ਪਰ ਕਾਮਯਾਬੀ ਹਜੇ ਕੋਈ ਨਹੀਂ ਮਿਲੀ। ਵਿੱਦਿਆ ਬੌਧਿਕ ਤਲ ਤੇ ਵਿਕਾਸ ਕਰਦੀ ਹੈ, ਤੁਹਾਨੂੰ ਸੰਸਾਰ ਦੇ ਵਿੱਚ, ਲੋਕਾਈ ਦੇ ਵਿੱਚ, ਲੋਕਾਂ ਦੇ ਵਿੱਚ ਵਿਚਰਨ ਦੀ ਇੱਕ ਮੱਤ ਦਿੰਦੀ ਹੈ ਕਿ ਲੋਕਾਂ ਵਿੱਚ ਵਿਚਰਨਾ ਕਿਵੇਂ ਹੈ। ਪਰ ਜਿਹੜਾ ਕਾਮਯਾਬੀ ਹੈ ਤਾਂ ਬੰਦੇ ਦੇ ਅੰਦਰ ਇੱਕ ਗੁਣ ਹੁੰਦਾ ਕਿ ਮੈਂ ਕਿੱਦਾਂ ਅੱਗੇ ਵਧਣਾ ਵਾ, ਕਿਵੇਂ ਕਾਮਯਾਬ ਹੋਣਾ ਵਾ, ਕਿਵੇਂ ਕੋਈ ਕੰਮਕਾਰ, ਬਿਜ਼ਨਸ ਸ਼ੁਰੂ ਕਰਨਾ। ਤੇ ਤੁਸੀਂ ਕਿਸੇ ਬਿਜ਼ਨਸਮੈਨ ਦੀ ਕੋਈ ਬੁੱਕ ਪੜ੍ਹ ਕੇ ਦੇਖਿਓ ਜਾਂ ਸੁਣ ਕੇ ਦੇਖਿਓ ਕਿ ਜੇ ਬਿਜ਼ਨਸਮੈਨ ਦਾ ਜਿਹੜਾ ਵਾ ਨਾ, ਉਹਨਾਂ ਦਾ ਮਾਈਂਡ ਸੈਟ ਕੀ ਹੁੰਦਾ ਵਾ, ਉਹ ਕਿਤੇ ਸੁਣ ਕੇ ਦੇਖਿਓ ਜੀ ਕਿਸੇ ਤਰੀਕੇ ਨਾਲ। ਮੈਂ ਸਾਰਿਆਂ ਨੂੰ ਬੇਨਤੀ ਕਰੂੰ, ਸੋਸ਼ਲ ਮੀਡੀਆ ਦਾ ਜ਼ਮਾਨਾ, YouTube ਤੇ ਸਰਚ ਕਰਕੇ ਦੇਖਿਓ ਜੀ। ਬਿਜ਼ਨਸਮੈਨ ਬੰਦਾ ਪਤਾ ਕੀ ਕਹਿੰਦਾ? ਉਹ ਕਹਿੰਦੇ ਬਿਜ਼ਨਸ ਦੇ ਵਿੱਚ ਪੜ੍ਹਾਈ ਬਹੁਤ, ਹਾਂ, ਲੋਕਾਂ ਵਿੱਚ ਵਿਚਰਨ ਵਾਸਤੇ ਤੁਹਾਨੂੰ ਬੋਲ ਚਾਲ ਹੋਣਾ ਜ਼ਰੂਰੀ ਹੈ, ਇੰਗਲਿਸ਼ ਬੋਲਣੀ ਆਉਣੀ ਚਾਹੀਦੀ ਹੈ, ਉਹ ਕੀ ਬੋਲਦਾ ਪਿਆ ਅਗਲੇ ਨੂੰ ਸਮਝਣਾ ਜ਼ਰੂਰੀ ਹੈ।
ਪਰ ਉਹ ਕਹਿੰਦੇ ਜੇ ਤੁਸੀਂ ਕਹੋ ਕਿ ਵਿੱਦਿਆ ਕਰਕੇ ਹੀ ਕਾਮਯਾਬ ਹੋ ਸਕਦੇ ਆ, ਪੜ੍ਹਾਈ ਕਰਕੇ ਹੀ ਕਾਮਯਾਬ ਹੋ ਸਕਦੇ ਆ, ਇਹ ਭੁਲੇਖਾ ਵਾ। ਕਿੰਨੇ ਐਸੇ ਜਿਹੜੇ ਵਿੱਦਿਆ ਦੇ ਵਿੱਚ ਬੜੇ ਮਾਹਰ ਆ, ਬਹੁਤ ਉੱਚ ਕੋਟੀ ਤੇ ਬੈਠੇ ਆ, ਪਰ ਹਜੇ ਉਹ ਬਹੁਤੇ ਕਾਮਯਾਬ ਨਹੀਂ, ਕਿਸੇ ਨੌਕਰੀ ਚਾਕਰੀ ਤੇ ਵੀ ਨਹੀਂ ਲੱਗੇ, ਕੋਈ ਕੰਮਕਾਰ ਆਪਣਾ ਨਹੀਂ ਸਟੈਂਡ ਕਰ ਪਾਏ। ਤੇ ਕਈ ਐਸੇ ਆ ਜਿਨ੍ਹਾਂ ਨੇ ਬਿਜ਼ਨਸ ਬਹੁਤ ਆਪਣੇ ਰਨ ਕਰ ਰਹੇ ਆ, ਆਪਣੇ ਬਿਜ਼ਨਸ ਖੜ੍ਹੇ ਕੀਤੇ ਹੋਏ ਆ। ਜੇ ਉਹਨਾਂ ਦਾ ਵਿੱਦਿਅਕ ਤੌਰ ਤੇ ਵੇਖਿਆ ਜਾਵੇ ਤੇ ਉਹ ਬਹੁਤੇ ਵਿੱਦਿਆ ਦੇ ਵਿੱਚ ਨਿਪੁੰਨ ਨਹੀਂ ਹੈ, ਪੜ੍ਹਾਈ ਉਹਨਾਂ ਦੀ ਬਹੁਤੀ ਜ਼ਿਆਦਾ ਨਹੀਂ ਹੈ। ਤਾਂ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਵਾਂ ਕਿ ਬੱਚਿਆਂ ਨੂੰ ਪੜ੍ਹਾਓ ਜ਼ਰੂਰ, ਪਰ ਉਹਨਾਂ ਦੇ ਮਨਾਂ ਤੇ ਵਿੱਦਿਆ ਦਾ ਭਾਰ ਨਾ ਪਾਓ ਕਿ ਪੜ੍ਹ ਹੀ ਪੜ੍ਹ, ਉਹਨਾਂ ਦੇ ਗਲ 'ਚ ਅੰਗੂਠਾ ਨਾ ਦਿਓ। ਹਾਂ, ਉਹਨਾਂ ਨੂੰ ਤਿਆਰ ਕਰੋ ਕਿ ਇਹ ਜ਼ਿੰਦਗੀ ਹੈ ਤੇ ਜ਼ਿੰਦਗੀ ਵਿੱਚ ਸੰਘਰਸ਼ ਹਮੇਸ਼ਾ ਬੰਦਾ 24 ਘੰਟੇ ਅੱਠੇ ਪਹਿਰ 30 ਦਿਨ ਬੰਦਾ ਸੰਘਰਸ਼ ਲੜਦਾ ਰਹਿੰਦਾ ਹੈ ਜ਼ਿੰਦਗੀ ਦੇ ਵਿੱਚ। ਹਾਲਾਤਾਂ ਦੇ ਨਾਲ ਲੜਦਾ ਵਾ, ਸਮੇਂ ਦੇ ਨਾਲ ਲੜਦਾ ਵਾ, ਹਰ ਸਿਚੁਏਸ਼ਨ ਦੇ ਵਿੱਚ ਉਹਨੂੰ ਸੰਘਰਸ਼ ਕਰਨਾ ਪੈਂਦਾ ਵਾ। ਤਾਂ ਸੰਘਰਸ਼ ਕਰਦਿਆਂ ਜਿੱਤ ਵੀ ਹੁੰਦੀ ਹੈ, ਹਾਰ ਵੀ ਹੁੰਦੀ ਹੈ, ਬੰਦਾ ਡਿੱਗਦਾ ਵੀ ਹੈ, ਬੰਦਾ ਉੱਠਦਾ ਵੀ ਹੈ। ਸੰਘਰਸ਼ ਦਾ ਇਹ ਨਿਯਮ ਹੈ, ਸੰਘਰਸ਼ ਦੀਆਂ ਇਹ ਨਿਸ਼ਾਨੀਆਂ ਵਾ ਕਿ ਜਿੱਤ ਵੀ ਹੁੰਦੀ ਹੈ, ਹਾਰ ਵੀ ਹੁੰਦੀ ਹੈ, ਡਿੱਗਦਾ ਵੀ ਹੈ, ਉੱਠਦਾ ਵੀ ਹੈ। ਪਰ ਉਹਦੇ ਉੱਤੇ ਇਹੋ ਜਿਹਾ ਭਾਰ ਨਾ ਪਾਓ ਕਿ ਐਸਾ ਦੱਬ ਜਾਵੇ ਕਿ ਉਹ ਉੱਠ ਹੀ ਨਾ ਸਕੇ। ਹੁਣ ਆਹ ਦੇਖ ਲਓ, ਦੋ ਪਰਿਵਾਰ ਹੀ ਖਤਮ ਹੋ ਗਏ ਇੱਕ ਤਰ੍ਹਾਂ ਦੇ। ਹਰਮਨਪ੍ਰੀਤ ਸਿੰਘ ਸੰਗਤਪੁਰ ਦਾ, ਉਹਨੇ ਫਾਹਾ ਲੈ ਕੇ ਮਰ ਗਿਆ। 61% ਨੰਬਰ ਆਏ ਅਜੇ ਉਹਦੇ, ਪਰ ਇਸ ਗੱਲ ਨੂੰ ਉਹਨੇ ਕਿੰਨਾ ਮਾਈਂਡਲੀ ਲਿਆ ਹੋਊਗਾ ਕਿ ਮੇਰੇ 61% ਨੰਬਰ ਵੀ ਘੱਟ ਆਏ ਆ ਤੇ ਉਹਨੇ ਫਾਹਾ ਲੈ ਲਿਆ। ਦੇਖ ਲਓ, ਉਹ ਦੋ ਪਿਓ ਪੁੱਤਾਂ ਦੇ ਵਿੱਚ ਲੜਾਈ ਹੋਈ, ਇਹਦਾ ਮਤਲਬ ਮਾਂ ਪਿਓ ਗਲ 'ਚ ਅੰਗੂਠਾ ਦੇ ਰਹੇ ਸੀ ਤੇ ਅਮਰਬੀਰ ਸਿੰਘ ਤੇ ਪਿਓ ਦਾ ਰੁਪਿੰਦਰ ਸਿੰਘ ਆਪਸ 'ਚ ਲੜੇ, ਗੋਲੀਆਂ ਚਲਾਈਆਂ ਦੋਵਾਂ ਪਿਓ ਪੁੱਤਾਂ ਨੇ ਇੱਕ ਦੂਜੇ ਤੇ, ਤੇ ਪਿਓ ਦੀ ਮੌਤ ਹੋ ਗਈ ਹੈ ਤੇ ਪੁੱਤ ਹੁਣ ਇਸ ਟਾਈਮ ਹਸਪੀਟਲ 'ਚ ਬੈਠਾ। ਤਾਂ ਮੇਰੀ ਇਹ ਬੇਨਤੀ ਹੈ ਕਿ ਉਹਨਾਂ ਨੂੰ ਸੰਘਰਸ਼ ਕਰਨਾ ਸਿਖਾਓ ਆਪਣੇ ਬੱਚਿਆਂ ਨੂੰ, ਜ਼ਿੰਦਗੀ ਵਿੱਚ ਕਾਮਯਾਬ ਹੋਣ ਦੇ ਗੁਣ ਦੱਸੋ ਉਹਨਾਂ ਨੂੰ। ਉਹਨਾਂ ਨੂੰ ਜਿੱਤ ਦਾ ਜਿੱਥੇ ਤੁਸੀਂ ਉਹਨਾਂ ਨੂੰ ਸੁਪਨਾ ਦਿਖਾਉਂਦੇ ਹੋ ਨਾ, ਉੱਥੇ ਹਾਰਨ ਦਾ, ਜੇ ਹਾਰ ਵੀ ਜਾਵੇ ਤੇ ਉਹਦੇ ਵਾਸਤੇ ਵੀ ਤਿਆਰ ਕਰੋ ਕਿ ਹਾਰਨ ਤੋਂ ਬਾਅਦ ਵੀ ਅੱਗੇ ਕਿੱਦਾਂ ਵਧਣਾ। ਇਹ ਜ਼ਰੂਰ ਆਪਣੇ ਬੱਚਿਆਂ ਨੂੰ ਮੱਤ ਦਿਓ। ਮੇਰੀ ਇਹ ਬੇਨਤੀ ਸੀ। ਮੈਂ ਜਦੋਂ ਅਖਬਾਰ ਵਿੱਚ ਅੱਜ ਪੜ੍ਹੀ ਇਹ ਖਬਰ, ਤਾਂ ਮੇਰੇ ਮਨ ਤੇ ਇਸ ਗੱਲ ਨੇ ਬੜਾ ਅਸਰ ਪਾਇਆ ਕਿ ਦੇਖੋ ਕੀ ਹਾਲਾਤ ਹੋ ਰਹੇ ਆ। ਪੜ੍ਹਾਈ ਜਿਹੜੀ ਹੈ, ਵਿੱਦਿਆ ਜਿਹੜੀ ਹੈ, ਇਹ ਬਹੁਤ ਜ਼ਰੂਰੀ ਹੈ, ਪਰ ਬੇਨਤੀ ਹੈ ਨਾਲ ਹੀ ਕਿ ਇਹਨੂੰ ਭਾਰ ਨਾ ਬਣਾਓ, ਇਹਨੂੰ ਬੋਝ ਨਾ ਬਣਾਓ ਆਪਣੇ ਮਨਾਂ ਤੇ, ਆਪਣੇ ਜੀਵਨ ਤੇ, ਕਿ ਇਹ ਬੋਝ ਥੱਲੇ ਹੀ ਦੱਬ ਕੇ ਹੀ ਰਹਿ ਜਾਈਏ ਤੇ ਕਿਸੇ ਜੋਗੇ ਨਾ ਰਹਿ ਜਾਈਏ ਫਿਰ। ਤਾਂ ਇਹ ਬੇਨਤੀ ਨੂੰ ਸਾਰੇ ਮੰਨਿਓ। ਜੇ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਰਿਆਂ ਤੱਕ ਪਹੁੰਚਾਇਓ। ਧੰਨਵਾਦ ਜੀ।